ਮਹਾਸ਼ਿਵਰਾਤਰੀ ਦੇ ਮੌਕੇ ਤੇ ਸ਼੍ਰੀ ਨੀਲਕੰਠ ਸੇਵਾ ਸੰਮਤੀ ਸਮਰਾਲਾ ਵੱਲੋਂ ਸਮਰਾਲਾ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ ਜਿਸ ਵਿੱਚ ਸਮਰਾਲਾ ਸ਼ਹਿਰ ਦੇ ਸਾਰੇ ਧਾਰਮਿਕ ਪਾਈਚਾਰਿਆਂ ਅਤੇ ਧਾਰਮਿਕ ਸੰਸਥਾਵਾਂ ਸਮੇਤ ਹਜ਼ਾਰਾਂ ਲੋਕਾਂ ਨੇ ਸਮੂਲੀਅਤ ਕੀਤੀ ਇਹ ਸ਼ੋਭਾ ਯਾਤਰਾ ਸ਼੍ਰੀ ਸ਼ਿਵ ਮੰਦਰ ਡੱਬੀ ਬਾਜ਼ਾਰ ਤੋਂ ਸ਼ੁਰੂ ਹੋਈ ਅਤੇ ਪੂਰੇ ਸ਼ਹਿਰ ਵਿੱਚ ਘੁੰਮਣ ਤੋਂ ਬਾਅਦ ਇਹ ਵਾਪਸ ਮੰਦਰ ਵਿੱਚ ਆ ਕੇ ਸਮਾਪਤ ਹੋਈ ਉੱਗਿਆ ਕੱਢੀ ਜਾ ਰਹੀ ਹੈ ਅੱਜ ਇਹ ਸ਼੍ਰੀ ਨੀਲਕੰਟ ਮਹਾਦੇਵ ਸੇਵਾ ਕਮੇਟੀ ਵੱਲੋਂ ਮਹਾ ਸ਼ਿਵਰਾਤਰੀ ਦੇ ਤਿਹਾਰ ਦੇ ਮੌਕੇ ਤੇ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਕੀਤੀ ਜਾ ਰਹੀ ਹੈ ਕਿਉਂਕਿ ਕੱ비 ਵਿਾਰ ਸ਼ਿਵ ਮੰਦਿਰ ਤੋਂ ਸ਼ੁਰੂ ਹੁੰਦੀ ਹੋਈ ਸਾਰੇ ਸ਼ਹਿਰ ਦੀ ਪ੍ਰਕਰਮਾ ਕਰਦੀ ਬਾਬਾ ਸ਼ਿਵ ਮੰਦਿਰ ਦੇ ਵਿਆਹ ਦੇ ਵਿੱਚ ਸਮਾਪਤ ਹੋਵੇਗੀ ਔਰ ਇਸ ਸ਼ੋਭਾ ਯਾਤਰਾ ਦੇ ਵਿੱਚ ਲਗਭਗ 40 ਤੋਂ 42 ਝਾਕੀਆਂ ਨੇ ਜਿਹੜੀਆਂ ਦਿਖਾਈਆਂ ਜਾ ਰਹੀਆਂ ਨੇ ਔਰ ਸ਼ੈਰ ਵਾਪੀਣਾ ਠਾਠਾ ਮਾਰਦਾ ਘੱਟ ਸ਼ੋਭਾ ਯਾਤਰਾ ਦੇ ਸਵਾਗਤ ਲਈ ਕੋਟੇ ਦੇ ਔਰ ਆਪਣੇ ਆਲੇ ਦੁਆਲੇ ਘਰਾਂ ਦੇ ਬਾਹਰ ਪੂਰੀ ਕਰ ਰਿਹਾ ਭਗਵਾਨ ਬੋਲੇ ਨਾ ਦੇ ਦਰਸ਼ਨਾਂ ਦੇ ਲਈ ਲੋਕਾਂ ਵੀ ਲੋਕਾਂ ਨੂੰ ਇਹ ਮਸੇਜ ਇਹਨਾਂ ਦਿੰਦੇ ਆ ਵੀ ਆਓ ਭਗਵਾਨ ਬੋਲੇ ਨਾ ਦੇ ਦਰਸ਼ਨ ਕਰੋ ਔਰ ਆਪਣਾ ਜੀਵਨ ਸਵਲ ਬਣਾਓ ਤਾਂ ਕਿ ਆਪਣੇ ਬੱਚਿਆਂ ਨੂੰ ਅਸੀਂ ਪੂਰੀ ਸੰਗਤੋਂ ਬਚਾ ਕੇ ਕਰਮ ਦੇ ਨਾਲ ਜੋੜੀਏ ਔਰ ਆਪਣੇ ਮਾਤਾ ਪਿਤਾ ਜੀ ਜੋ ਬੱਚੇ ਨੇ ਆਪਣੀ ਸੇਵਾ ਕਰਨ ਇਤਲੀ ਆਪਣੇ ਤੋਂ ਨਾ ਤਾਂੰਤ ਰੰਦੇ ਨਾ ਜੁੜੋ ਔਰ ਬੁਰੀ ਕੰਗਤੋਂ ਬਚੋ ਜੈ ਬੋਲੇ ਨਾਲ ਹਰ ਹਰ ਮਾਦੇ ਕਰ ਰਹੇ ਹੋ ਮਾਝੇਵਾਲਾ ਦੇ ਮੋਕੇ ਤੇ ਕੀ ਕਹਿਣਾ ਚਾਹਦੇ ਹੋ ਇਹ ਜੀ ਬਹੁਤ ਪਾਵਰ ਪਵਿੱਤਰ ਤਿਹਾਰ ਆ ਸ਼ਿਵਰਾਤਰੀ ਦਾ ਤਿਯਾਰ ਪੂਰੇ ਭਾਰਤ ਵਿੱਚ ਤੂਰਤਾਮਨਾ ਬਣਾਇਆ ਜਾਂਦਾ ਹੈ ਜੋ ਸਾਡੇ ਸ਼ਹਿਰ ਸ਼ਹਿਰ ਵਿੱਚ ਹਰ ਸਾਲ ਬਹੁਤ ਹੀ ਜਿਆਦੇ ਤੂਰਤਾਮਨਾ ਯਾਤਰਾ ਕੱਢੀ ਜਾਂਦੀ ਹੈ ਜਿਹਦੇ ਸਹਿਯੋਗ ਨਾਲ ਢੀਲਗੜ ਮਾਦੇ ਸੇਵਾ ਦਮਤੀ ਦੇ ਸਾਰੇ ਮੈਂਬਰ ਨੇ ਜੋ ਟੋਡੇ ਜਿੰਨੇ ਵੀ ਪਰਿਵਾਰ ਮੈਂਬਰਾਂ ਦੇ ਤਰਾਹ ਦੀ ਵਰਤਦੇ ਆ ਰਹੇ ਆਂ ਔਰ ਪਰਿਵਾਰ ਮੈਂਬਰਾਂ ਦੇ ਤਰਾਹ ਸਾਰੇ ਸ਼ਹਿਰ ਤੁਹਾਡਾ ਵੀ ਹੋ ਗਏ। ਦੇਖਣ ਵਿਚਾਰ ਹੈ ਵੀ ਸ਼ਹਿਰ ਦੇ ਵਿੱਚ ਜਗਾ ਜਗਾ ਲੰਗਰ ਲੱਗਦੇ ਨੇ ਕੀ ਹੋਰ ਹੋਰ ਕੀ ਤੈਸ਼ ਹੋਉਂਦਾ ਇਹਨਾਂ ਨੂੰ। ਸਾਨੂੰ ਸਹਿਯੋਗ ਆ ਰਿਹਾ ਧਨ ਮੰਦਾਂ ਨਾਲ ਦੇ ਰਹੇ ਨੇ ਲੰਗਰਾਂ ਦੇ ਵਿੱਚ ਵੀ ਦੇ ਰਹੇ ਨੇ ਬੈਜੇ ਰੂਮਜ ਵੀ ਦੇ ਰਹੇ ਨੇ। ਹਰ ਜੋ ਚੀਜ਼ ਸਾਨੂੰ ਲੋੜ ਆ ਉਹ ਲੋਕੀ ਵੱਧ ਚੜ ਕੇ ਦੇ ਰਹੇ ਨੇ ਔਰ ਅធਿਆਪ ਕਰਦੇ ਅੱਗੇ ਤੋਂ ਵੀ ਦਿੰਦੇ ਰਹਿਣਗੇ ਔਰ ਵੱਧ ਚੜ ਕੇ ਸ਼ੋਭਾ ਯਾਤਰਾ ਅਸੀਂ ਕਰਦੇ ਰਹਿਣਾ। 22 ਤਰੀਕ ਦੀ ਮਹਾਂ ਸ਼ਬਾਤਰੀ ਆ ਰਹੀ ਆ। ਉਹ ਦਿਨ ਕੀ ਕਰਦੇ ਹੁੰਦੇ ਸੀ ਅੱਜ ਉਹ ਦਿਨ ਜੀ ਚਹਿਲਾ ਦੇਵਾ ਕਰਾਂਗੇ ਜੀ ਸਾਡੀ ਸੰਗਤ ਸਾਰਾ ਸਾਰਾ ਜਿੱਦਾਂ ਚਹਿਲਾ ਦੇ ਵਿੱਚ ਅਸੀਂ ਕੀਤਾ ਵੇਆ ਜੇ ਉੱਥੇ ਸਾਰੇ ਸਾਡੇ ਦੇਵਾਦਾਰ ਹਾਜ਼ਰ ਹੋਣਗੇ ਜੋ ਵੀ ਲੰਗਰ ਜੋ ਸਾਡੀ ਦੇਵਾ ਲਾਉਣਗੇ ਜੀ ਨਾਲ ਸਭ ਜੜ ਕੇ ਸਾਉ ਤੋਂ ਪਹਿਲਾਂ ਤਾਂ ਆਪਣੇ ਸ਼ਹਿਨਵਾਦੀਆਂ ਨੂੰ ਇਲਾਕਾ ਨਵਾਦੀਆਂ ਨੂੰ ਮਹਾਸ਼ਿਵਰਾਤੀ ਦੇ ਸ਼ੋਭਾ ਅਸਤੇ ਸ੍ਰੀ ਢੀਲ ਘਾਟ ਮਹਾਦੇਵ ਕੇਵਾਤ ਮਿੱਧੀ ਵੱਲੋਂ ਲੱਖ ਲੱਖ ਮੁਬਾਰਕਵਾ ਦਿਨਾ ਜਿਹੜੀ ਇਹ ਸ਼ੋਭਾ ਯਾਤਰਾ ਸਾਡੀ 25ਵੀਂ ਵਿਸ਼ਾਲ ਸ਼ੋਭਾ ਯਾਤਰਾ ਦੇ ਨੀਲ ਕਟ ਮਹਾਦੇਵ ਸੇਵਾਟੇ ਮੇਦੀ ਦੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਬੜੇ ਹਿਟ ਹੁਸਾਮ ਨਾਲ ਗੱਡੀ ਜਾ ਰਹੀ ਆ ਇਹ ਸ਼ੋਭਾ ਯਾਤਰਾ ਸਿਮ ਮੰਦਰ ਡੱਬੀ ਵੀਰ ਤੋਂ ਹੁੰਦੀ ਹੋਈ ਵਾਲਿਕ ਮੰਦਰ ਤੇ ਰਿਹਾਤ ਤੋਂ ਦੌਰ ਹੁੰਦੇ ਹੋਏ ਪੁਰਾਣੀ ਸਬਜੀ ਮੰਡੀ ਫਿਰ ਬਹਿਲੌਰ ਕੋਰਡ ਤੋਂ ਹੁੰਦੇ ਹੋਏ ਚੰਡੀਆ ਰੋਡ ਦੇ ਉੱਤੇ ਪਹੁੰਚਦੀ ਆ ਉੱਥੋਂ ਫਿਰ ਸਾਰੇ ਸ਼ਹਿਰ ਦੀ ਪਰਕਰਮਾ ਕਰਦੇ ਹੋਏ ਬਸ ਹੰਡ ਜੋ ਚੌਕ ਉਸ ਤੋਂ ਬਾਅਦ ਮਾਛਵਾਲਾ ਰੋਡ ਤੋਂ ਹੁੰਦੀ ਹੋਈ ਫਿਰ ਖੁੱਲਰ ਭੱਲੇ ਦੇ ਵਿੱਚ ਜਾ ਕੇ ਤੇ ਡੱਬੀ ਯਾਰ ਦੇ ਵਿੱਚ ਜਾ ਕੇ ਇਹਦੇ ਤੁਹਾਪੀ ਹੁੰਦੀ ਆ ਇਸ ਸ਼ੋਭਾ ਯਾਤਰਾ ਦੇ ਜਿਹੜੇ ਦੂਰੋਂ ਦੂਰੋਂ ਜਿਹੜੀਆਂ ਝਾਕੀਆਂ ਨੇ ਤਹਾਰਨਪੁਰ ਤੋਂ ਜਿਲੰਦਰ ਤੋਂ ਦਿੱਲੀ ਤੋਂ ਜਿਹੜਾ ਪੰਜਾਬ ਦਾ ਮਸ਼ਹੂਰ ਬੈਂਡ ਰਾਜਾ ਬੈਂਡ ਤੇ ਸ਼ਹਾਦਪੁਰ ਤੋਂ ਜਿਹੜੀਆਂ ਝਾਕੀਆਂ ਨੇ ਤੇ ਪਰਦੇ ਪੂਰੇ ਸ਼ਹਿਰ ਨੂੰ ਦੋਲਨ ਵਾਂਗ ਸਜਾਇਆ ਹੋਇਆ ਇਹ ਜਿਹੜਾ ਸ਼ੋਭਾ ਯਾਤਰਾ ਦੇ ਵਿੱਚ ਵਾਫਾ ਕਰਾਂ ਦੇ 60 70 ਅਤਰਾਂ ਦੇ ਭਗਵਾਨ ਜੋਗੀ ਲੰਗਰ ਕੋਈ ਵੀ ਖੋਟਲਾ ਰਿਹਾ ਕੋਈ ਸਮੋਸੇ ਲਾ ਰਿਹਾ ਕੋਈ ਪੋਚੇ ਛੋਲੇ ਲਾ ਰਿਹਾ ਕੋਈ ਦੁੱਧ ਬਲਾ ਰਿਹਾ ਕੋਈ ਵੀ ਮੈਂ ਕਹਿੰਦਾ ਟਿੱਕੀਆਂ ਚਾਟ ਗੋਲ ਗੱਪੇ ਤੇ ਲੰਗਰ ਦਾ ਖਾਸ ਪ੍ਰਬੰਧ ਹੈ ਸ਼ਹਿਦ ਨਵਾਸੀ ਪੂਰੇ ਹਮਮਾ ਕੇ ਇਸ ਮਹਾਸ਼ਿਵratri ਸ਼ੋਭਾ ਅਪਰ ਤੇ ਆਪਣਾ ਯੋਗਦਾਨ ਪਾਉਂਦੇ ਨੇ ਅਸੀਂ ਸਾਰੇ ਨੀਰਕੰਤ ਮਹਾਦੇਵ ਵੱਲੋਂ ਸ਼ਹਿਦ ਨਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਹੜਾ ਸਾਨੂੰ ਇੰਨਾ ਸਹਿਯੋਗ ਦਿੰਦੇ ਨੇ ਕਿਉਂਕਿ ਜਿਹੜਾ ਏਡਾ ਵੱਡਾ ਕਾਰਜ ਆ ਇਹ ਸਾਰੇ ਸ਼ਹਿਦ ਨਵਾਸੀਆਂ ਦੇ ਸਹਿਯੋਗ ਨਾਲ ਹੀ ਹੁੰਦਾ ਹੈ ਨਾ ਕਿ ਕਿਸੇ ਇਕੱਲੇ ਬੰਦੇ ਦਾ ਅਤੇ ਸ਼ਹਿਰ ਨਵਾਸੀਆਂ ਨੂੰ ਫਿਰ ਆਪਣੇ ਵੱਲੋਂ ਸ੍ਰੀ ਨੀਲਗਾਂਟ ਮਾਦੇ ਦੇ ਸਾਰੇ ਸਾਡੇ ਮੈਂਬਰਾਂ ਤੇ ਜੁਗਲ ਸਾਡੇ ਸਾਡੇ ਤਕਰੀਰ ਦੇ ਇੱਕ ਹੋ ਜੀ ਹਨੀਸ਼ ਕੌਸ਼ਲ ਪਰਮਿੰਦਰ ਵਰਮਾ ਦਵਾਰਤੂਆ ਰੂਪਮ ਗੰਭੀਰ ਸਾਡੇ ਜੀਤ ਦੇ ਮਲਵਾਹਾ ਜੀ ਵਰਦੀਸ਼ ਗਰਵਾਹਾ ਜਿੰਨੇ ਵੀ ਸਾਡੇ ਮੈਂਬਰ ਨੇ ਜੁਗਲ ਕਿਸ਼ੋਰ ਸਾਨੀ ਜੀ ਜਿੰਨੇ ਸਾਡੇ ਮੈਂਬਰ ਨੇ ਸਾਰਿਆਂ ਵੱਲੋਂ ਅਸੀਂ ਸ਼ਾਰੇ ਸ਼ਹਿਰ ਨਵਾਸੀਆਂ ਨੂੰ ਲੱਖ ਲੱਖ ਮੁਬਾਰਕਬਾਦ ਦੇ ਰਹੇ ਹਾਂ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز